ਤਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰ ਦਿਆਂਗੇ। ਤਾਂ ਜਿਵੇਂ ਕਿ ਸਾਰੇ ਜਾਣੇ ਉਡੀਕ ਕਰਦੇ ਰਹਿੰਦੇ ਨੇ ਹਰ ਸਮੇਂ ਵੀ ਕਦੋਂ ਆਪਾਂ ਨੂੰ ਨਿੱਕੇ ਸਿੱਧੂ ਦੀ ਕੋਈ ਨਵੀਂ ਵੀਡੀਓ ਵੇਖਣ ਨੂੰ ਮਿਲੇ, ਕਿਉਂਕਿ ਸਿੱਧੂ ਪਰਿਵਾਰ ਨੂੰ ਪਹਿਲਾਂ ਇੰਨਾ ਵੱਡਾ ਘਾਟਾ ਪਿਆ ਤੇ ਜਦੋਂ ਦਾ ਛੋਟਾ ਸਿੱਧੂ ਉਹਨਾਂ ਦੇ ਪਰਿਵਾਰ ਦੇ ਵਿੱਚ ਆਇਆ ਗਾ ਤਾਂ ਦੁਬਾਰਾ ਤੋਂ ਸਾਰੇ ਹੀ ਚਾਹਣ ਵਾਲਿਆਂ ਦੇ ਵਿੱਚ ਵੀ ਇੱਕ ਖੁਸ਼ੀ ਦੀ ਲਹਿਰ ਆ ਗਈ ਤੇ ਸਾਰੇ ਜਾਣੇ ਬਸ ਹਰ ਰੋਜ਼ ਵੇਟ ਕਰਦੇ ਨੇ ਵੀ ਕਦੋਂ ਆਪਾਂ ਨੂੰ ਨਿੱਕੇ ਸਿੱਧੂ ਦੀ ਕੋਈ ਨਵੀਂ ਵੀਡੀਓ ਵੇਖਣ ਨੂੰ ਮਿਲੇ, ਕਿਉਂਕਿ ਉਹਨਾਂ ਦੀ ਇੱਕ ਤਰ੍ਹਾਂ ਨਾਲ ਮਨ ਦਾ ਕੋਈ ਨਾ ਕੋਈ ਚਾਅ ਗਾ ਉਹ ਪੂਰਾ ਹੋ ਜਾਂਦਾ ਗਾ ਨਿੱਕੇ ਸਿੱਧੂ ਨੂੰ ਵੇਖਣ ਤੋਂ ਬਾਅਦ। ਤੇ ਇਸੇ ਤਰ੍ਹਾਂ ਦੀ ਇੱਕ ਨਵੀਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਲੈ ਕੇ ਆਏ ਹਾਂਗੇ। ਤਾਂ ਸੋਸ਼ਲ ਮੀਡੀਆ ਤੇ ਆਹ ਵੀਡੀਓ ਨਿੱਕੇ ਸਿੱਧੂ ਦੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈਗੀ, ਜਿੱਥੇ ਕਿ ਛੋਟਾ ਸਿੱਧੂ ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਵੀਡੀਓ ਦੇ ਵਿੱਚ। ਸਾਰੇ ਹੀ ਸਿੱਧੂ ਦੇ ਚਾਹਣ ਵਾਲਿਆਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸ਼ੇਅਰ ਕੀਤਾ ਜਾ ਰਿਹਾ ਹੈਗਾ ਤੇ ਇਸ ਕਰਕੇ ਅਸੀਂ ਨੇ ਵੀ ਸੋਚਿਆ ਕਿ ਆਪਾਂ ਵੀ ਆਪਣੇ ਸਾਰੇ ਹੀ ਚੈਨਲ ਵਾਲੇ ਸਬਸਕ੍ਰਾਈਬਰਾਂ ਦੇ ਨਾਲ ਇਹੀ ਵੀਡੀਓ ਸਾਂਝਾ ਕਰੀਏ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।